ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਪ੍ਰੀਤ ਸਿੰਘ ਹੈ ਜੀ। ਮੈਂ ਕੈਲੀਫੋਰਨੀਆ U S A ਦਾ ਹਾਂ। ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਕੱਤਰੇਤ ਦੇ ਆਏ ਹਾਂ, ਜਿਸ ਦੇ ਵਾਸਤੇ ਕਿ ਅਸੀਂ ਇੱਕ ਯੂਨੀਵਰਸਿਟੀ ਆਫ ਖਾਲਸਾ ਖੋਲ੍ਹਣ ਦਾ ਉਪਰਾਲਾ ਕੀਤਾ ਹੈ, ਜਿਸ ਦੇ ਮੇਨ ਚਾਂਸਲਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਰੱਖਣਾ ਹੈ। ਉਸ ਦੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਜਿਵੇਂ ਬਾਹਰਲੇ ਦੇਸ਼ਾਂ 'ਚ ਗੁਰਦੁਆਰੇ ਖੁੱਲ੍ਹਦੇ ਹਨ, ਉਹਨਾਂ ਵਾਸਤੇ ਇੱਕ ਸਟੈਂਡਰਡਾਈਜੇਸ਼ਨ ਤਿਆਰ ਕੀਤੀ ਜਾ ਸਕੇ, ਕਿਹੜੇ ਸਟੈਂਡਰਡ ਦੇ ਉੱਤੇ। ਹਾਂ, ਜੇਕਰ ਕਿਸੇ ਨੇ ਵੀ ਆ ਕੇ ਪੁੱਛਣਾ ਹੈ ਵੀ ਬਾਹਰ ਦੀਆਂ ਸਰਕਾਰਾਂ ਪੁੱਛਦੀਆਂ ਨੇ ਵੀ ਸ- ਕਿਸੇ ਗੁਰਦੁਆਰੇ ਦਾ ਸਟੈਂਡਰਡ ਕੀ ਹੋਣਾ ਚਾਹੀਦਾ ਹੈ, ਕੋਈ ਇੰਡੀਵਿਜੂਅਲ ਖੋਲ੍ਹ ਕੇ ਤੇ ਉਸੇ ਆਪਣੀ ਮਰਿਆਦਾ ਲਾਗੂ ਕਰ ਰਿਹਾ ਹੈ ਜਾਂ ਸਿੱਖ ਪੰਥ ਦੀ ਮਰਿਆਦਾ ਲਾਗੂ, ਤੇ ਉਹ ਇੱਕ ਸੈਂਟਰ ਪੁਆਇੰਟ ਹੋਵੇ ਜਿਸ ਦੇ ਉੱਤੇ ਕਿ ਉਹਨਾਂ ਨੇ ਆ ਕੇ ਵੈਰੀਫਿਕੇਸ਼ਨ ਕਰਨੀ ਹੋਵੇ ਤੇ ਉਸ ਦੀ ਵੈਰੀਫਿਕੇਸ਼ਨ ਸਿੱਧੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਵੇ। ਤੇ ਉਹਦਾ ਕਿੱਡਾ ਵਧੀਆ ਉਪਰਾਲਾ, ਕਿਉਂਕਿ ਜਿੰਨੀਆਂ ਵੀ ਸੰਪਰਦਾਵਾਂ ਹਨ, ਸੰਸਥਾਵਾਂ ਹਨ ਜਾਂ ਸਿੱਖ ਪੰਥ, ਖਾਲਸੇ ਪੰਥ ਦੇ ਰਿਲੇਟਡ ਕੋਈ ਵੀ ਚੀਜ਼ ਹੈ, ਤਾਂ ਸਾਰੇ ਹੀ ਸਿੱਖਾਂ ਦਾ ਸਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਝੁਕਦਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਿਰਮੌਰ ਹੈ ਤੇ ਇਸ ਦੀ ਡਾਇਰੈਕਸ਼ਨਸ ਦੇ ਵਿੱਚ, ਇਸ ਦੇ ਪ੍ਰਬੰਧ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਚਲਾਈਆਂ ਜਾਣਗੀਆਂ। ਮੁਖੀ ਇਸ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਦੋਨਾਂ ਹੀ ਸੰਸਥਾਵਾਂ ਦੇ। ਬਾਕੀ ਆਪਰੇਸ਼ਨਲ ਕੰਮ ਜਿਹੜੇ ਕਰਨੇ ਹਨ, ਜਿਵੇਂ ਗੁਰਦੁਆਰਾ ਸਾਹਿਬ ਹਨ, ਉਹਨਾਂ ਦੇ ਪ੍ਰੈਜ਼ੀਡੈਂਟ ਸਰਦਾਰ ਵਿਜੇ ਸਿੰਘ ਜੀ ਹਨ, ਇਹਨਾਂ ਨੂੰ ਬਣਾਇਆ ਗਿਆ ਹੈ। ਯੂਨੀਵਰਸਿਟੀ ਦੇ ਵਿੱਚ ਸੀਈਓ ਅਫਸਰ ਜਿਹੜਾ ਬਣਾਇਆ ਗਿਆ ਹੈ, ਚੀਫ ਅਕੈਡਮਿਕ ਅਫਸਰ, ਉਹ ਦਾਸ ਨੂੰ ਸੇਵਾ ਬਖਸ਼ੀ ਗਈ ਹੈ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਚੀਜ਼ਾਂ ਆਉਂਦੀਆਂ ਜਾਣਗੀਆਂ, ਪੰਥ ਜਿਸ ਤਰ੍ਹਾਂ ਪ੍ਰਵਾਨ ਕਰੇਗਾ, ਉਸ ਤਰ੍ਹਾਂ ਹੀ ਉਹਨਾਂ ਨੂੰ ਚਲਾਇਆ ਜਾਏਗਾ ਤੇ ਹਮੇਸ਼ਾ ਹੀ ਹਰ ਚੀਜ਼ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਨਜ਼ੂਰੀ ਲਈ ਜਾਵੇਗੀ।
ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਤੁਹਾਡੀ?
ਹਾਂਜੀ, ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਸੀ। ਉਹਨਾਂ ਨੇ ਬਹੁਤ ਵਧੀਆ ਭਰੋਸਾ ਦਿੱਤਾ ਕਿ ਇਹੋ ਜਿਹੇ ਉਪਰਾਲੇ ਹੀ ਹੋਣੇ ਚਾਹੀਦੇ ਜਿਨ੍ਹਾਂ ਅਸੀਂ ਸਟੈਂਡਰਡਾਈਜੇਸ਼ਨ ਤਿਆਰ ਕਰ ਸਕੀਏ ਤੇ ਸਿੱਖ ਪੰਥ ਨੂੰ ਅੱਗੇ ਖੜ ਸਕੀਏ। ਉਹਨਾਂ ਦਾ ਸੁਝਾਅ ਸੀ ਕਿ ਐਜੂਕੇਸ਼ਨ ਬੋਰਡ ਵੀ ਤਿਆਰ ਕੀਤਾ ਜਾਵੇ ਤੇ ਉਹ ਵੀ ਇਸ ਦੇ ਵਿੱਚ ਲਿਆਂਦਾ ਗਿਆ ਹੈ ਕਿ ਜਦੋਂ ਯੂਨੀਵਰਸਿਟੀ ਦੇ ਥਰੂ ਅਸੀਂ ਆਪਣੇ ਐਜੂਕੇਸ਼ਨ ਬੋਰਡ ਬਣਾਵਾਂਗੇ, ਜਿਵੇਂ ਆਈ ਸੀ ਐਸ ਈ ਹੈ ਕ੍ਰਿਸਚੀਅਨ ਦਾ, ਕਿੱਡਾ ਸੋਹਣਾ ਬੋਰਡ ਹੈ, ਵਧੀਆ ਐਜੂਕੇਸ਼ਨ ਦੇ। ਇਸੇ ਦਾ ਸਿੱਖਾਂ ਦਾ ਆਪਣਾ ਬੋਰਡ, ਜਿਸ ਨੂੰ ਕਿ ਸਿੱਖ ਐਜੂਕੇਸ਼ਨ ਬੋਰਡ ਕਿਹਾ ਜਾ ਸਕਦਾ ਹੈ ਜਾਂ ਖਾਲਸਾ ਐਜੂਕੇਸ਼ਨ ਬੋਰਡ ਕਿਹਾ ਜਾ ਸਕਦਾ ਹੈ, ਉਹ ਬੋਰਡ ਵੀ ਇਸ ਯੂਨੀਵਰਸਿਟੀ ਦੇ ਅੰਦਰ ਬਣਾਏ ਜਾਣਗੇ ਤੇ ਗਲੋਬਲੀ ਜਿਹੜੇ ਸਕੂਲ ਹੋਣਗੇ, ਉਹਨਾਂ ਦੇ ਵਿੱਚ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾਏਗਾ। ਦੂਜੀ ਇਸ ਯੂਨੀਵਰਸਿਟੀ ਦੀ ਖਾਸੀਅਤ ਹੋਏਗੀ, ਜਿਵੇਂ ਅਸੀਂ ਬਾਹਰਲੇ ਦੇਸ਼ਾਂ 'ਚ ਦੇਖਦੇ ਹਾਂ ਨਾ, ਉਹਨਾਂ ਦੇ ਆਪਣੇ ਸਕੂਲ ਡਿਸਟ੍ਰਿਕਟ ਹੁੰਦੇ ਹਨ। ਸਕੂਲ ਡਿਸਟ੍ਰਿਕਟ ਕਹਿਣ ਤੋਂ ਭਾਵ ਵੀ ਉਹ ਆਪਣੇ ਸਿਲੇਬਸ ਲਾਗੂ ਕਰਦੇ ਹਨ, ਆਪਣੇ ਤੌਰ ਤਰੀਕੇ ਲਾਗੂ ਕਰਦੇ ਹਨ, ਉਹਨਾਂ ਨੇ ਕੀ ਪੜ੍ਹਾਉਣਾ ਹੈ, ਕੀ ਖਵਾਉਣਾ ਹੈ ਬੱਚਿਆਂ ਨੂੰ, ਲੰਚ ਦੇ ਵਿੱਚ ਕੀ ਦੇਣਾ ਹੈ। ਸਾਡੇ ਬੱਚੇ ਉੱਥੇ ਜਾਂਦੇ ਹਨ, ਜਦੋਂ ਜਾਂਦੇ ਹਨ ਤੇ ਉਹਨਾਂ ਨੂੰ ਉਹਨਾਂ ਦੀਆਂ ਮਰਿਆਦਾਵਾਂ ਫੋਲੋ ਕਰਨੀਆਂ ਪੈਂਦੀਆਂ ਹਨ। ਇਸੇ ਤਰ੍ਹਾਂ ਸਿੱਖਾਂ ਦੀ ਆਪਣੀ ਮਰਿਆਦਾ ਬਣਾਉਣ ਵਾਸਤੇ ਵੀ ਸਕੂਲਾਂ ਦਾ ਸਾਡਾ ਕੀ ਸਟੈਂਡਰਡ ਹੋਣਾ ਚਾਹੀਦਾ ਤੇ ਅਸੀਂ ਉਸ ਕਰੀਮ ਨੂੰ ਕੱਢ ਕੇ ਕਿਸ ਤਰ੍ਹਾਂ ਇਸ ਸੰਸਾਰ ਨੂੰ ਸੋਹਣਾ ਬਣਾਉਣ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ ਤੇ ਸਿੱਖ ਕਿੰਨੇ ਕੁ ਸਿਆਣੇ ਹਨ, ਇਸ ਚੀਜ਼ ਨੂੰ ਪ੍ਰਫੁੱਲਤ ਕਰਨ ਲਈ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਲਿਟਰੇਸੀ ਰੇਟ ਬਹੁਤ ਜ਼ਿਆਦਾ ਵੱਧ ਗਿਆ ਸੀ।
ਉਹਦਾ ਕਾਰਨ ਕੀ ਸੀ? ਸਿੱਖ ਐਜੂਕੇਸ਼ਨ, ਕਿਉਂਕਿ ਉਹਨਾਂ ਦਾ ਢੰਗ ਤਰੀਕਾ ਹੀ ਐਡਾ ਸੋਹਣਾ ਸੀ। ਪਰ ਅੱਜ ਦੀ ਐਜੂਕੇਸ਼ਨ ਕੇਵਲ ਜੌਬ ਤੱਕ ਸੀਮਿਤ ਹੋ ਕੇ ਰਹਿ ਗਈ। ਜੌਬ ਨੂੰ ਅਸੀਂ ਕਹਿ ਲਈਏ ਇੱਕ ਮੈਂਟਲ ਗੁਲਾਮੀ, ਕਿ ਅਸੀਂ ਕਿਸੇ ਦੇ ਅੰਡਰ ਹੀ ਕੰਮ ਕਰਨਾ ਹੈ। ਅਸੀਂ ਜਿੰਨੇ ਵੀ ਵੱਡੇ ਵੱਡੇ ਬਿਜ਼ਨਸਮੈਨ ਲੀਡਰਾਂ ਦੇ ਨਾਂ ਲੈਂਦੇ ਹਾਂ, ਕਿ ਉਹ ਜਿੰਨੀ ਵੀ ਰਿਸਰਚ ਹੁੰਦੀ ਹੈ, ਇਨੋਵੇਸ਼ਨ ਹੁੰਦੀ ਹੈ, ਆਪ ਕਰਦੇ ਹਨ? ਉਹ ਆਪ ਨਹੀਂ ਕਰਦੇ। ਉਹਨਾਂ ਨੇ ਅੱਗੇ ਰਿਸਰਚਰ, ਸਾਇੰਟਿਸਟ ਰੱਖੇ ਹੁੰਦੇ ਹਨ ਜਿਹੜੇ ਕਿ ਸਾਰਾ ਵਰਕ ਕਰਦੇ ਹਨ, ਬਟ ਨਾਂ ਉਹਨਾਂ ਦਾ ਆਉਂਦਾ ਹੈ। ਇਸੇ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਸਿੱਖਾਂ ਨੂੰ ਪ੍ਰਫੁੱਲਤ ਕਰਨ ਲਈ ਇਹ ਯੂਨੀਵਰਸਿਟੀ ਵਿੱਚ ਜਿਹੜੇ ਵੀ ਅੰਮ੍ਰਿਤਧਾਰੀ ਸਿੱਖ ਹੋਣਗੇ, ਪੂਰੇ ਪੰਜਾਂ ਕਕਾਰਾਂ ਦੇ ਧਾਰਨੀ ਹੋਣਗੇ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਮੰਨਦੇ ਨੇ, ਪੰਜਾਹ ਟੂ ਸੌ ਪਰਸੈਂਟ ਸਕਾਲਰਸ਼ਿਪ ਉਹਨਾਂ ਨੂੰ ਦਿੱਤੀ ਜਾਊਗੀ। ਜਿਸ ਜਿੱਦਾਂ ਬਾਕੀ ਯੂਨੀਵਰਸਿਟੀਆਂ ਕਰਦੀਆਂ ਹਨ ਵੀ ਆਪਣੇ ਬੱਚੇ ਬ- ਪ੍ਰਫੁੱਲਤ ਕਰਦੀਆਂ ਹਨ। ਹੁਣ ਇਹ ਵੀ ਗੱਲ ਸੁਣਨ ਵਿੱਚ ਆਈ ਹੈ ਕਿ ਬਾਹਰਲੇ ਸਕੂਲਾਂ ਦੇ ਵਿੱਚ ਅਸੀਂ ਗੁਰਦੁਆਰਾ ਨਹੀਂ ਖੋਲ੍ਹ ਸਕਦੇ। ਜਿਵੇਂ ਅਸੀਂ ਖਾਲਸਾ ਕਾਲਜ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ, ਗੁਰਦੁਆਰਾ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਗੁਰਦੁਆਰਾ ਹੈ, ਕਿ ਬਾਹਰਲੇ ਦੇਸ਼ਾਂ 'ਚ ਇੱਦਾਂ ਖੋਲ੍ਹਿਆ ਜਾ ਸਕਦਾ ਹੈ? ਕਹਿ ਦਿੰਦੇ ਹਨ ਨਹੀਂ ਖੋਲ੍ਹ ਸਕਦੇ, ਬਟ ਕ੍ਰਿਸਚੀਅਨ ਦਾ ਆਮ ਹੀ ਦੇਖੀਏ ਤੇ ਖੁੱਲ੍ਹਾ ਹੁੰਦਾ ਹੈ। ਇਸੇ ਤਰ੍ਹਾਂ ਇਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ। ਅਸੀਂ ਆਪਣੇ ਕਾਨੂੰਨ ਬਣਾਵਾਂਗੇ, ਉਸ ਨੂੰ ਪ੍ਰੋਪਰ ਅਮਰੀਕਾ ਦੀ ਧਰਤੀ ਤੋਂ ਅਪਰੂਵ ਕਰਾਇਆ ਜਾਏਗਾ, ਅਮਰੀਕਾ ਦੀ ਸਰਕਾਰ ਤੋਂ ਅਪਰੂਵ, ਤੇ ਉਸ ਨੂੰ ਗਲੋਬਲੀ ਸਪਰੈਡ ਕੀਤਾ ਜਾਊਗਾ।